ਮਹੱਲੇ ਦਾ ਤਿਉਹਾਰ ਮਨਾ ਰਹੇ ਹਾਂ ਹੋਲੀ ਦਾ, ਔਰ ਬਹੁਤ ਪ੍ਰਧਾਨ ਜੀ ਨੂੰ ਮੈਂ ਵਧਾਈ ਦਿੰਦਾ ਕਿ ਇਹ ਸਾਨੂੰ ਸਾਰਿਆਂ ਨੂੰ ਇੱਕ ਟੀਮ ਲਿਆ ਕੇ ਇੱਥੇ ਇਕੱਠੇ ਕਰਦੇ ਆ ਤੇ ਸਾਰੇ ਬੜੇ ਹੀ ਸਾਂਝੇ ਤੌਰ ਦੇ ਉੱਤੇ ਇਸ ਤਿਉਹਾਰ ਨੂੰ ਮਨਾਉਂਦੇ ਆ। ਇਹੋ ਤਿਉਹਾਰ ਹੋਲੇ ਮਹੱਲੇ ਦੇ ਰੂਪ 'ਚ ਅੱਜ ਸ੍ਰੀ ਪੌਂਟਾ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਹੋਲੀ ਦਾ ਤਿਉਹਾਰ ਸਾਰੀ ਦੁਨੀਆ।
ਨਿਹਾਲੇ ਤੁਰੇ ਆ ਰਹੇ ਨੇ। ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਕੁਰਸੀਆਂ ਬੈਠੋ, ਧੁੱਪ ਇੰਨੀ ਜ਼ਿਆਦਾ ਨਹੀਂ, ਧੁੱਪ ਧੁੱਪ ਬੈਠੋ।
ਕਿ ਮੇਰਾ ਪਰਿਚੈ ਵਿਸ਼ਵ ਹਿੰਦੂ ਪਰਿਸ਼ਦ ਦੇ ਨਾਤੇ ਵੀ ਕਰਾਇਆ ਗਿਆ। ਇੱਕ ਗੋਸ਼ਾਲਾ ਤੁਹਾਡੇ ਸਭ ਦੇ ਸਹਿਯੋਗ ਨਾਲ ਚੱਲ ਰਹੀ ਆ। ਅੱਜ ਦਾ ਯੁੱਗ ਕਲ ਯੁੱਗ ਚੱਲ ਰਿਹਾ। ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਪੈਦਾ ਹੋਏ, ਜੋ ਇਹ ਮਾਲਾ ਸਾਡੇ ਪਹਿਨਾਈ ਗਈ, ਭਗਵਾਨ ਕ੍ਰਿਸ਼ਨ ਤੇ ਰਾਧਾ ਦੀ ਮੂਰਤੀ।
ਸਾਲ ਮਨਾਈਦਾ ਹੈ। ਇਸ ਹੋਲੀ ਤਿਉਹਾਰ ਹਿੰਦੂ, ਸਿੱਖ, ਈਸਾਈ, ਟੋਟਲ ਸਾਰੀਆਂ ਸੰਸਥਾ ਔਰ ਸਾਰੇ ਹਿੰਦੂ ਜਥੇਬੰਦੀਆਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਸੋ ਸਾਰੇ ਸਿਆਸੀ ਬੰਦੇ, ਸਾਰੇ ਧਾਰਮਿਕ ਬੰਦੇ ਇਹ ਮਨਾਉਂਦੇ ਆ। ਇਹਦੇ Tarntaran ਦੇ ਜੋ ਇਹੋ ਜਿਹਾ ਤਿਉਹਾਰ ਆ ਜਿਹਨੂੰ ਜਿਹਨੂੰ Tarntaran ਦੇ ਵਿੱਚ ਅੱਤਵਾਦ ਦਾ ਬੀੜਾ ਚੁੱਕਿਆ ਜਾਂਦਾ ਸੀ, ਲੇਕਿਨ ਇੱਥੇ ਇਕੱਠਾ ਕਰ ਦਿੱਤਾ ਵਾ ਹਿੰਦੂ, ਸਿੱਖ, ਸਾਰੇ ਭਾਈਚਾਰੇ ਨੂੰ। ਇਹਦੇ ਨਾਲ ਲੋਕਾਂ ਨੂੰ ਖੁਸ਼- ਖੁਸ਼ੀਆਂ ਤੇ ਵਧਾਈਆਂ ਮਿਲਦੀਆਂ ਵਾ ਔਰ ਇਹ ਮੈਂ ਕਹਿੰਦਾ ਹਰ ਆਦਮੀ ਨੂੰ ਇਹ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਵਾ। ਇਹਦਾ ਮੁੜ ਕੇ ਮੌਕਾ ਨਹੀਂ ਮਿਲਦਾ, ਨਾ ਜਾਣੇ ਕਦੋਂ ਵਿਛੜ ਜਾਣਾ ਵਾ, ਲੇਕਿਨ ਇਹ ਰੰਗ ਇਹੋ ਜਿਹਾ ਵਾ ਜਿੰਨਾ ਘਰ ਘਰਾਂ 'ਚ ਖੁਸ਼ੀਆਂ ਹੁੰਦੀਆਂ ਵਾ। ਤੇ ਮੈਂ ਜਿੰਨੇ ਵੀ ਸਾਡੇ ਸਹਿਯੋਗੀ, ਜਿੱਦਾਂ ਜੈਮਾ ਲੰਗਰ ਸਭਾ, ਚਵੀੜਾ ਸਿੱਖ ਸਭਾ ਔਰ ਹੋਰ ਜਨ ਸੰਸਥਾ ਜਿੰਨੀਆਂ ਵੀ ਧਾਰਮਿਕ ਸੰਸਥਾ, ਉਹ ਟੋਟਲ ਸਾਰੇ ਇਕੱਠੇ ਹੋ ਕੇ ਇਹ ਤਿਉਹਾਰ ਮਨਾਉਂਦੀਆਂ ਵਾ। ਸਾਡਾ ਬੋਬੀ ਹੋ ਗਿਆ, ਰੋਮੀ ਹੋ ਗਿਆ, ਮਨੋਜ ਅਗਨੀਹੋਤਰੀ ਹੋ ਗਿਆ, ਟੀਨਾ ਜੀ ਹੋ ਗਿਆ, ਜਗਦੀਸ਼ ਪ੍ਰਧਾਨ ਹੋ ਗਿਆ, ਬਾਬੂ ਬਸੰਤ ਹੋ ਗਿਆ, ਇਹ ਟੋਟਲ ਸਾਰੇ ਰਲ ਕੇ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ ਔਰ ਬਹੁਤ ਸਾਨੂੰ ਪੰਜੀ ਤੀਹ ਸਾਲ ਹੋ ਗਏ ਲਗਾਤਾਰ ਮਨਾਉਂਦੇ ਨੂੰ। ਅਸੀਂ ਕਹਿੰਦੇ ਖੁਸ਼ੀਆਂ ਸਭ ਨੂੰ ਦੇਵੇ, ਸਾਰੇ ਖੁਸ਼ੀਆਂ ਮਨਾਉਂਦੇ ਆ।
ਤਿਉਹਾਰ ਹੈ, ਫੁੱਲਾਂ ਦਾ ਤੇ ਰੰਗਾਂ ਦਾ ਤਿਉਹਾਰ ਆ। ਇੱਥੋਂ ਇਹ ਪ੍ਰਤੀਕ ਹੁੰਦਾ ਵਾ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ ਔਰ ਖੁਸ਼ੀਆਂ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਉਣਾ ਚਾਹੀਦਾ ਵਾ, ਔਰ ਜਿਹੜੇ ਮਨਾਂ ਦੇ ਵਿੱਚ ਸਾਡੇ ਭੇਦਭਾਵ ਆ, ਇਹਨਾਂ ਨੂੰ ਖਤਮ ਕਰਕੇ ਸਾਨੂੰ ਜਿਹੜਾ ਵਾ ਸਾਰਿਆਂ ਨੂੰ ਹੀ ਇੱਕ ਮੰਚ ਤੇ ਬਹਿ ਕੇ ਜਿਹੜਾ ਇਹ ਤਿਉਹਾਰ ਖੁਸ਼ੀਆਂ ਦੇ ਨਾਲ, ਪਿਆਰ ਦੇ ਨਾਲ ਇਸ ਤਿਉਹਾਰ ਨੂੰ ਮਨਾਉਣਾ ਚਾਹੀਦਾ ਵਾ। ਕੋਈ ਵੀ ਆਪਸ ਦੇ ਵਿੱਚ ਭੇਦਭਾਵ ਨਹੀਂ ਰੱਖਣਾ ਚਾਹੀਦਾ। ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਅ, ਇਸ Tarntaran ਦੇ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਦਾ ਵਾਂ ਕਿ ਇਹ ਜਿਹੜਾ ਤਿਉਹਾਰ ਆ, ਸਾਰੇ ਰਲ ਮਿਲ ਕੇ ਮਨਾਓ, ਔਰ ਮੈਂ ਸਾਰੇ ਦੇਸ਼ ਨੂੰ ਇਸ ਤਿਉਹਾਰ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ।
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਵਾ।
ਅੱਜ ਸਾਡੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਸੀ, ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋਏ ਆ ਔਰ ਪਵਿੱਤਰ ਮੰਦਿਰ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਹੋਲੀ ਮਨਾਈ ਆ ਔਰ ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਔਰ ਖਾਸ ਕਰਕੇ ਆਪਣੇ ਸ਼ਿਵ ਸੈਨਾ ਨੂੰ, ਆਪਣੀ ਸਮੁੱਚੀ ਟੀਮ, ਸਾਡੇ ਬੱਬੂ ਜੀ ਦੀ, ਜਿੰਨਿਆਂ ਨੇ ਵੀ ਇਹ ਰਲ ਕੇ ਉਪਰਾਲਾ ਕੀਤਾ, ਹਰ ਸਾਲ ਕਰਦੇ ਨੇ। ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਆਪਣੇ ਦਿਹਾੜੇ ਮਨਾਈਏ ਔਰ punjab ਨੂੰ ਅੱਗੇ ਲੈ ਕੇ ਜਾਈਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।